ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਇਤਿਹਾਸਕ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸਥਾਨ ਬਣਿਆ ਪਿੰਡ ਲਹਿਲ ਕਲਾਂ ਸੰਗਰੂਰ ਵਿਖੇ। ਇੱਥੋਂ ਦੇ ਨੌਜਵਾਨ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ, ਜੋ ਕਿ ਹੜ੍ਹ ਪੀੜਤਾਂ ਵਿੱਚ ਕਿਸਾਨ ਭਰਾ, ਜਿੰਨੀਆਂ ਵੀ ਸੰਗਤਾਂ ਉੱਧਰ ਡੇਰਾ ਬਾਬਾ ਨਾਨਕ ਵਾਲੇ ਸਾਈਡ, ਮਾਝੇ ਵਾਲੀ ਸਾਈਡ, ਬਹੁਤ ਪਾਣੀ ਦੇ ਕਾਰਨ ਬਹੁਤ ਵੱਡਾ ਨੁਕਸਾਨ ਹੋ ਗਿਆ। ਨੌਜਵਾਨ ਵੀਰਾਂ ਵੱਲੋਂ ਪਹਿਲਾਂ ਵੀ ਉਗਰਾਹੀ ਕੀਤੀ ਗਈ ਪਿੰਡ ਵਿੱਚ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਨੇ, ਇੱਧਰ ਵੀ ਸਰਪੰਚ ਸਾਹਿਬ ਖੜ੍ਹੇ ਨੇ। ਬਹੁਤ ਵਧੀਆ ਨਗਰ ਦੀਆਂ ਦੋਨੋਂ ਪੰਚਾਇਤਾਂ ਵੱਲੋਂ, ਨੌਜਵਾਨ ਵੀਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਅੱਜ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ, ਮਹਾਰਾਜ ਕੋਲ ਅਰਦਾਸ ਬੇਨਤੀ ਕਰਕੇ ਮੁੱਖ ਵਾਕ ਹੋਇਆ ਗੁਰੂ ਸਾਹਿਬ ਜੀ ਦਾ। ਹੁਣ ਇੱਥੋਂ ਜਿਹੜੇ ਨੌਜਵਾਨ ਵੀਰ ਨੇ ਚਾਲੇ ਪਾਉਣਗੇ, ਡੇਰਾ ਬਾਬਾ ਨਾਨਕ ਉਧਰਲੇ ਵਾਲੇ ਪਾਸੇ ਜਾਣਗੇ। ਜਿਵੇਂ ਇਹਨਾਂ ਨੂੰ ਜਿਸ ਤਰ੍ਹਾਂ ਕਾਲ ਆਈ ਹੈ ਵੀ ਜਿਹੜੀ ਚੀਜ਼ ਦੀ ਵੀ ਲੋੜ ਹੈ, ਉਸ ਲੋੜ ਮੁਤਾਬਕ ਟਰੈਕਟਰ ਦੋ ਖੜ੍ਹੇ ਨੇ, ਇਹਨਾਂ ਵਿੱਚ ਸਮਾਨ ਸਾਰਾ ਲੱਦਿਆ ਹੋਇਆ। ਇਸੇ ਤਰ੍ਹਾਂ ਹੁਣ ਇੱਥੋਂ ਚਾਲੇ ਪਾਏ ਜਾਣਗੇ। ਜੈਕਾਰੇ ਨਾਲ ਆਪਾਂ ਚਾਲੇ ਪਾਉਣੇ, ਜੈਕਾਰੇ ਲਾ ਦਿਓ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰਦੁਆਰਾ ਸਾਹਿਬ 'ਚ ਹੁਣ ਪਿੰਡ ਦੇ ਨੌਜਵਾਨ ਵੀਰਾਂ ਵੱਲੋਂ ਚਾਲੇ ਪਾ ਦਿੱਤੇ ਗਏ ਹਨ। ਇਹ ਦੋ ਟਰੈਕਟਰ ਪਿੰਡ ਲਹਿਲ ਕਲਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਅਰਦਾਸ ਬੇਨਤੀ ਹੋਈ ਹੈ। ਇਹ ਰਵਾਨਗੀ ਹੋ ਗਈ। ਹੁਣ ਇਹ ਜਿੰਨਾ ਵੀ ਟਰੈਕਟਰਾਂ ਦੇ ਵਿੱਚ ਸਮਾਨ, ਜਿੱਦਾਂ ਜਿੱਦਾਂ ਇਹਨਾਂ ਨੂੰ ਕਾਲ ਆਈ ਹੈ, ਉਸੇ ਤਰ੍ਹਾਂ ਡੇਰਾ ਬਾਬਾ ਨਾਨਕ ਜਿਹੜਾ ਮਾਝੇ ਦਾ ਇਲਾਕਾ, ਉੱਧਰਲੀ ਸਾਈਡ ਰਾਸ਼ਨ ਜਾਵੇਗਾ। ਸਤਿਕਾਰਯੋਗ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਸ ਵਕਤ ਹਰ ਇੱਕ ਨਗਰ ਨੂੰ ਹੀ ਜਿੰਨਾ ਵੀ ਯੋਗਦਾਨ ਬਣਦਾ, ਜ਼ਰੂਰ ਯੋਗਦਾਨ ਪਾਓ। ਉੱਧਰਲੇ ਮਾਝੇ ਵਾਲੇ ਜਿੰਨੇ ਵੀ ਸਾਡੇ ਪੰਜਾਬੀ ਭਰਾ ਨੇ, ਉਹਨਾਂ ਨਾਲ ਖੜ੍ਹਨ ਦੀ ਲੋੜ ਹੈ, ਕਿਉਂਕਿ ਫਸਲਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਬਹੁਤ ਭਾਰੀ ਨੁਕਸਾਨ ਹੜ੍ਹ ਦੇ ਕਾਰਨ ਹੋ ਚੁੱਕਾ ਹੈ। ਇਹਨਾਂ ਨੌਜਵਾਨ ਵੀਰਾਂ ਦਾ ਬਹੁਤ ਵਧੀਆ ਉਪਰਾਲਾ, ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਮਹਾਰਾਜ ਇਹਨਾਂ ਨੌਜਵਾਨਾਂ 'ਤੇ ਕਿਰਪਾ ਬਣਾ ਕੇ ਰੱਖਣ, ਇਸੇ ਤਰ੍ਹਾਂ ਇਹਨਾਂ ਨੂੰ ਸੇਵਾ ਕਰਨ ਦਾ ਬਲ ਉੱਦਮ ਬਖਸ਼ਿਸ਼ ਕਰਦੇ ਰਹਿਣ। ਬਹੁਤ ਹੀ ਵਧੀਆ ਉਪਰਾਲਾ ਨੌਜਵਾਨ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।